ਚੱਲ ਓਏ ਜਵਾਨਾ, ਇੱਕ ਪਾਲਾ, ਇੱਕ ਧਨਵੰਤ, ਇੱਕ ਬੰਨੇ ਜਲੰਧਰ, ਇੱਕ ਬੰਨੇ ਮੋਗਾ, ਹੋ ਗਿਆ ਮੁਕਾਬਲਾ। ਆਓ ਦੇਖਦੇ ਹਾਂ ਵੀ ਆਹਾ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਤੇ ਟਿਕਟਾਂ ਦੋ ਲੈ ਲਈਂ। ਹਰਪ੍ਰੀਤ ਕਮਾਲੂ ਸਟੇਜ ਤੇ ਬੈਠੇ ਤੱਕਦੇ ਨੇ। ਆਹ ਦੇਖਦੇ ਆ ਉਧਰ ਮਦਨ ਲਾਲ ਜੀ ਕੋਚ ਸਾਹਿਬ ਵੀ ਬੈਠੇ ਤੱਕਦੇ ਨੇ। ਇਸ ਸਮੇਂ ਫਿਰ ਆਹਾ ਇਧਰਲੇ ਪਾਸੇ ਕੀ ਬਾਤ ਹੈ, ਆਹਾ Saffuwala ਜ਼ਿਲ੍ਹਾ ਮੋਗਾ। ਆਓ ਦੇਖਦੇ ਆ ਫਿਰ ਪਾਲਾ ਹੈ, ਕੀ ਬਾਤ ਹੈ, ਇੱਕ ਪਾਲਾ ਨੌਜਵਾਨੋ ਬਹੁਤ ਵਧੀਆ ਕਬੱਡੀ ਖੇਡੀ ਭਾਈ ਰੂਪੇ ਵਾਲੇ ਨੇ, ਪਾਲਿਆਂ ਦੇ ਨਾਂ ਨੂੰ ਵੀ ਬੜੀ ਬਖਸ਼ ਹੈ। ਇਧਰਲੇ ਪਾਸੇ ਗੁੱਟ ਫੜ ਕੇ ਬਿਲਕੁਲ ਐਨ ਕਹਿੰਦੇ ਵੀ ਰੋਪੜੀ ਤਾਲਾ ਲਾ ਦਿੱਤਾ ਹੈ, ਚੂੜੀਆਂ ਪਾ ਦਿੱਤੀਆਂ, ਢਿੱਬਰੀ ਟਾਈਟ ਕਰ ਦਿੱਤੀ ਹੈ ਨੌਜਵਾਨ ਨੇ। ਇਸ ਸਮੇਂ ਕਬੱਡੀ ਪਾਉਂਦਾ ਫਿਰ ਸਿੱਖ ਸਰਦਾਰ ਨੂੰ ਛੇੜਿਆ, ਕਹਿੰਦੇ ਵੀ ਜਲੰਧਰ ਇੱਕ ਬੰਨੇ ਮੋਗਾ, ਆਹਾ ਹਾ ਹੋ ਗਿਆ ਮੁਕਾਬਲਾ, ਪਰ ਪੁਆਇੰਟ ਧਨਵੰਤ ਦੇ ਖਾਤੇ ਹੈ।
ਤੇ ਗਾਲਬ ਦਾ ਰਿਜ਼ਲਟ ਦੱਸਣਾ ਸਾਨੂੰ ਜੀ।
ਹਾਂਜੀ, ਉਹ ਚੋਂ ਗਾਲਬ ਜੇਤੂ ਰਹੀ ਹੈ ਜੀ, ਗਾਲਬ। ਲਓ ਉਧਰ ਨਿਰਵੈਰ ਘੋਨੀ ਅੰਤਰਰਾਸ਼ਟਰੀ ਖਿਡਾਰੀ ਆ ਗਿਆ, ਹਰਜੀਤ ਬਾਜਾਖਾਨਾ ਕਲੱਬ ਦਾ ਰੇਡਰ। ਤੇ ਇਧਰਲੇ ਪਾਸੇ ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ। ਤੇ ਇਸ ਸਮੇਂ ਕਹਿੰਦੇ ਨੇ ਵੀ ਇੱਕ ਲਾਲ, ਇੱਕ ਦੇਵੀ ਦਿਆਲ ਤੇ ਇੱਕ ਗੁਰਲਾਲ ਤੇ ਇੱਕ ਲਾਲ, ਇਹ ਨੌਜਵਾਨ ਗੁਰਲਾਲ ਜਲੰਧਰ ਜ਼ਿਲ੍ਹੇ ਵਾਲਾ ਚੱਲਿਆ ਕਬੱਡੀ ਪਾ ਕੇ ਆਪਣੇ ਪਾਲੇ ਹੈ। ਇਹ ਹੈ ਦੇਖਦੇ ਆ ਜਲਾਲਪੁਰ ਬੰਨੀਓ। ਇਧਰੋਂ ਫੇਰ ਧਨਵੰਤ ਨੇ ਕਬੱਡੀ ਪਾ ਦਿੱਤੀ ਹੈ। ਰਸੂਲਪੁਰ ਆ ਗਿਆ ਜੀ, ਸਾਈਡ ਤੇ ਹੋ ਕੇ ਬੈਠ ਜਾਓ। ਉਧਰ ਕੰਤੇ ਵਰਗੇ ਆ ਗਏ ਨੇ ਅੰਤਰਰਾਸ਼ਟਰੀ ਖਿਡਾਰੀ ਰਸੂਲਪੁਰ ਦੀ ਧਰਤੀ, ਕਾਲੂ ਰਸੂਲਪੁਰ ਵਾਲੇ। ਤੇ ਲਾ ਆਹਾ ਹਾ, ਇਹ ਆ ਪਾਲਾ ਅੰਤਰਰਾਸ਼ਟਰੀ ਖਿਡਾਰੀ ਆ ਨੌਜਵਾਨ ਜਿਹਦੇ ਨਾਲ ਹੱਥ ਜੁੜੇ ਸੀ। ਇਸ ਸਮੇਂ ਚੱਲਿਆ ਕਬੱਡੀ ਪਾਉਣ ਲੰਬੜ, ਵਾਹ ਜੀ ਵਾਹ, ਇਹ ਹੈ ਲੰਬੜ ਨੌਜਵਾਨ ਇਸ ਸਮੇਂ ਕਬੱਡੀ ਪਾਉਂਦਾ ਹੋਇਆ। ਇਹ ਹੈ ਜਲੰਧਰ, ਆਹਾ ਟੱਚ, ਪਰ ਪੁਆਇੰਟ ਇਹ ਲੰਬੜ ਨੌਜਵਾਨ ਦੇ ਖਾਤੇ, ਅੰਤਰਰਾਸ਼ਟਰੀ ਖਿਡਾਰੀ। ਹੈਲੋ, ਹਾਂਜੀ, ਗਾਂਹ ਨੂੰ ਕੀ ਪਤਾ ਹੈ ਸੱਜਣਾ, ਕੱਲ੍ਹ ਸੁਬਾਹ ਨੂੰ ਯਾਰ ਪਤਾ ਨਹੀਂ ਕੀ ਹੋਣਾ ਹੈ, ਮੌਜ ਮਸਤੀਆਂ ਮਾਰ ਪਤਾ ਨਹੀਂ ਕੀ ਹੋਣਾ ਹੈ। ਵਾਹ, ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖ ਦਿੱਤਾ, ਯੋਧੇ ਹਜ਼ਾਰਾਂ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਡਾਢੇ ਦੇ ਹੱਥ 'ਚ ਹੁੰਦੀਆਂ ਜਿੱਤਾਂ ਤੇ ਹਾਰਾਂ। ਆਹਾ ਹਾ, ਉਸ ਮਾਲਕ ਦੀ ਕਿਰਪਾ, ਬਾਬਾ ਫਰੀਦ ਦੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਅੱਜ ਦੀ ਸਪੋਰਟਸ ਕਲੱਬ ਨਗਰ ਪੰਚਾਇਤ ਸਾਰੇ ਨਗਰ ਨਿਵਾਸੀਆਂ ਵੱਲੋਂ ਤੇ ਮੇਰੇ ਵੀਰ ਨੇ ਫੋਨ ਤੇ ਬੜੀ ਵਧਾਈ ਦਿੱਤੀ ਹੈ ਸਾਰੇ ਦਰਸ਼ਕਾਂ ਨੂੰ ਇਸ ਟੂਰਨਾਮੈਂਟ ਦੀ, ਔਰ ਬਹੁਤ ਬਹੁਤ ਧੰਨਵਾਦ ਕੀਤਾ ਹੈ ਬਾਈ ਜੀਤ ਜੋ ਇਟਲੀ ਦੇ ਵਿੱਚ ਬੈਠਾ ਹੈ, ਉਹਦੇ ਵੱਲੋਂ ਸਾਰੇ ਦਰਸ਼ਕਾਂ ਦਾ, ਖਿਡਾਰੀ ਵੀਰਾਂ ਦਾ ਔਰ ਇਸ ਸਮੁੱਚੇ ਕਲੱਬ ਦੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਦੀ ਟੀਮ ਦਾ ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਬਹੁਤ ਹੀ ਵਧੀਆ ਮਣਕੇ ਨਾਲ ਮਣਕਾ ਪਰੋਇਆ, ਬੜਾ ਵਧੀਆ ਪ੍ਰਬੰਧ। ਤੁਹਾਨੂੰ ਦੇਵੀ ਜੀ ਨੇ ਵੀ ਦੱਸਿਆ ਕਿ ਬਹੁਤ ਵਧੀਆ ਕਿ ਇਹੋ ਜਿਹੇ ਟੂਰਨਾਮੈਂਟ ਕਿਤੇ ਦੇਖਣ ਨੂੰ ਮਿਲਦੇ ਨੇ। ਅੱਜ ਬਰਗਾੜੀ ਦੀਆਂ ਖੇਡਾਂ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ। ਚੱਲ ਓਏ ਜਵਾਨਾ, ਇੱਕ ਪਾਲਾ, ਇੱਕ ਧਨਵੰਤ, ਇੱਕ ਬੰਨੇ ਜਲੰਧਰ, ਇੱਕ ਬੰਨੇ ਮੋਗਾ, ਹੋ ਗਿਆ ਮੁਕਾਬਲਾ। ਆਓ ਦੇਖਦੇ ਹਾਂ ਵੀ ਆਹਾ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਤੇ ਟਿਕਟਾਂ ਦੋ ਲੈ ਲਈਂ। ਇਸ ਸਮੇਂ ਫਿਰ ਬਰਾਬਰ ਦੋਨੇ ਗੱਭਰੂ ਮੈਦਾਨ ਦੇ ਅੰਦਰ ਆਏ ਨੇ। ਬਹੁਤ ਵਧੀਆ ਮੁਕਾਬਲਾ ਤੁਸੀਂ ਦੇਖਦੇ ਹੋ।
ਆ ਫਿਰ ਕਬੱਡੀ ਪਾ ਦਿੱਤੀ ਹੈ। ਆਹ ਦੇਖਦੇ ਆ ਇਧਰਲੇ ਪਾਸੇ ਹੁਣ ਕਬੱਡੀ, ਉਧਰ ਮਾਨਯੋਗ ਕਬੱਡੀ ਐਸੋਸੀਏਸ਼ਨ ਦੇ ਐਕਟ ਪ੍ਰਧਾਨ ਹੁਣੇ ਹੁਣੇ ਬਣੇ ਪੰਜਾਬ ਦੇ ਬਾਬਾ ਹਰਪ੍ਰੀਤ ਕਮਾਲੂ ਸਟੇਜ ਤੇ ਬੈਠੇ ਤੱਕਦੇ ਨੇ। ਆਹ ਦੇਖਦੇ ਆ ਉਧਰ ਮਦਨ ਲਾਲ ਜੀ ਕੋਚ ਸਾਹਿਬ ਵੀ ਬੈਠੇ ਤੱਕਦੇ ਨੇ। ਇਸ ਸਮੇਂ ਫਿਰ ਆਹਾ ਇਧਰਲੇ ਪਾਸੇ ਕੀ ਬਾਤ ਹੈ, ਬਹੁਤ ਹੀ ਵਧੀਆ ਲੰਬੜ ਪੁਆਇੰਟ ਲੈ ਕੇ ਆਪਣੇ ਪਾਲੇ ਗਿਆ। ਇਹ ਲੰਬੜ ਨੌਜਵਾਨ ਜਲੰਧਰ ਵਾਲਾ, ਇਹ ਹੈ ਜਲਾਲਪੁਰ ਦਾ ਪਿੰਡ, ਜ਼ਿਲ੍ਹਾ ਜਲੰਧਰ, ਤੇ ਕਬੱਡੀ ਪਾਉਂਦਾ ਹੋਇਆ ਨੌਜਵਾਨ ਇਸ ਸਮੇਂ ਕਾਲੇ ਕੱਛੇ ਦੇ ਵਿੱਚ, ਆਹਾ Saffuwala, ਜ਼ਿਲ੍ਹਾ ਮੋਗਾ। ਆਓ ਦੇਖਦੇ ਹਾਂ ਫਿਰ ਪਾਲਾ ਹੈ, ਕਿਆ ਬਾਤ ਹੈ, ਇੱਕ ਪਾਲਾ ਨੌਜਵਾਨੋਂ ਬਹੁਤ ਵਧੀਆ ਕਬੱਡੀ ਖੇਡੀ ਭਾਈ ਰੂਪੇ ਵਾਲੇ ਨੇ, ਪਾਲਿਆਂ ਦੇ ਨਾਂ ਨੂੰ ਵੀ ਬੜੀ ਬਖਸ਼ ਹੈ। ਇਧਰਲੇ ਪਾਸੇ ਗੁੱਟ ਫੜ ਕੇ ਬਿਲਕੁਲ ਐਨ ਕਹਿੰਦੇ ਵੀ ਰੋਪੜੀ ਤਾਲਾ ਲਾ ਦਿੱਤਾ, ਚੂੜੀਆਂ ਪਾ ਦਿੱਤੀਆਂ, ਢਿੱਬਰੀ ਟਾਈਟ ਕਰ ਦਿੱਤੀ ਹੈ ਨੌਜਵਾਨ ਨੇ, ਇਹ ਜੱਫਾ ਲਾ ਦਿੱਤਾ ਪਾਲਾ। ਗੁਰਲਾਲ ਚੱਲਿਆ, ਵਾਹ ਜੀ ਵਾਹ। ਇਧਰਲੇ ਪਾਸੇ ਖੇਡ ਮੈਦਾਨ ਦੀ ਗੱਲ, ਪੱਠਾ ਤਰਾਸ਼ ਕੇ ਤਿਆਰ ਕੀਤਾ ਤੇ ਕਹਿੰਦੇ ਦੇਖਦੇ ਨੇ ਜਿਹਨੂੰ ਆਖਦੇ ਸੀ ਮਾਨਯੋਗ ਮਦਨ ਲਾਲ ਜੀ ਡੀਪੀ ਸਾਹਿਬ, ਜਿਹਨੇ ਪੱਠਾ ਤਿਆਰ ਕੇ ਤਰਾਸ਼ ਕੇ ਤਿਆਰ ਕੀਤਾ ਗੁਰਲਾਲ ਘਨੌਰ। ਉਧਰ ਬਾਬਾ ਜੀ ਦੀ ਰਹਿਨਮਾਈ ਹੇਠ ਵੀ ਬਾਬਾ ਚਿਰ ਕਬੱਡੀ ਖੇਡੀ ਨੌਜਵਾਨਾਂ ਨੇ। ਆਓ ਫਿਰ ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ ਕਿ ਅੱਜ ਕੱਲ੍ਹ ਉਹ ਫੈਡਰੇਸ਼ਨਾਂ ਜੋ ਅਕੈਡਮੀਆਂ ਉਹਨਾਂ ਦੇ ਵਿੱਚੋਂ ਬਹੁਤ ਵਧੀਆ, ਬੜਾ ਹਜੇ ਵੀ ਵਰਤਾਵਾ ਬਹੁਤ ਵਧੀਆ ਕਿ ਇਸੇ ਤਰ੍ਹਾਂ ਪ੍ਰਮਾਤਮਾ ਬਣਾਈ ਰੱਖੇ। ਔਰ ਬਹੁਤ ਵਧੀਆ ਬਠਿੰਡੇ ਦੇ ਵਿੱਚ ਮਾਣਯੋਗ ਸ਼ਖਸੀਅਤਾਂ ਬਾਬਾ ਹਰਪ੍ਰੀਤ ਕਮਾਲੂ ਤੇ ਮਦਨ ਲਾਲ ਜੀ, ਔਰ ਬੜਾ ਵਧੀਆ ਇਹ ਨੌਜਵਾਨਾਂ ਨੂੰ ਤਰਾਸ਼ ਕੇ ਤਿਆਰ ਕਰਦੇ ਨੇ, ਬਠਿੰਡੇ ਜ਼ਿਲ੍ਹੇ ਦਾ ਨਾਂ ਉੱਚਾ ਕਰਦੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਆਓ ਫਿਰ ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ। ਇਸ ਸਮੇਂ ਫਿਰ ਲੰਬੜ ਕਬੱਡੀ ਪਾਉਂਦਾ ਜਲੰਧਰ ਬੰਨੀਓ, ਇਹ ਹੈ
ਹੈਲੋ, ਸਰਦਾਰ ਮੇਜਰ ਸਿੰਘ ਜੀ ਭਲੂਰ ਬਰਾੜ ਸਾਹਿਬ ਭਲੂਰ ਵਾਲੇ ਪਹੁੰਚ ਚੁੱਕੇ ਆ।
ਜਲਾਲਪੁਰ।
ਸਰਦਾਰ ਮੇਜਰ ਸਿੰਘ ਜੀ ਭਲੂਰ ਪਹੁੰਚ ਚੁੱਕੇ ਨੇ, ਪਹੁੰਚਣ ਦੇ ਜੀ ਆਇਆਂ ਕਹਿੰਦੇ ਆ।
ਬਹੁਤ ਬਹੁਤ ਧੰਨਵਾਦ ਸਰਦਾਰ ਮੇਜਰ ਸਿੰਘ ਜੀ ਭਲੂਰ, ਖੇਡ ਪ੍ਰਮੋਟਰ ਮੋਗਾ, ਕਿ ਜਿਨ੍ਹਾਂ ਨੇ ਕਾਫੀ ਖਿਡਾਰੀਆਂ ਦੀ ਜ਼ਿੰਦਗੀ ਬਦਲੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਦਾ। ਇੱਥੇ ਪਹੁੰਚਣ ਤੇ ਅਸੀਂ ਸਾਰੇ ਸਮੁੱਚੇ ਕਲੱਬ ਵੱਲੋਂ, ਦਰਸ਼ਕ ਵੀਰ ਤੇ ਖਿਡਾਰੀ ਵੀਰਾਂ ਵੱਲੋਂ ਸਰਦਾਰ ਮੇਜਰ ਸਿੰਘ ਜੀ ਭਲੂਰ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇੱਥੇ ਆਉਣ ਤੇ ਉਹਨਾਂ ਨੂੰ ਜੀਓ ਆਖਦੇ ਹਾਂ ਵੀ ਪਾਲਾ ਐਨ ਬਿਲਕੁਲ ਹੰਦਿਆਂ ਵਿਚਕਾਰ ਬਿਲਕੁਲ ਆਹਾ ਹਾ, ਇੱਕ ਧਨਵੰਤ ਤੇ ਇੱਕ ਪਾਲਾ, ਪਰ ਪੁਆਇੰਟ ਰੇਡਰ ਦੇ ਖਾਤੇ।
ਉਹਨਾਂ ਦੇ ਨਾਲ ਹੀ ਸਾਡੇ ਪਿੰਡ ਦੇ NRI ਵੀਰ ਗੁਰਪ੍ਰੀਤ ਸਿੰਘ ਜੋ ਕਿ ਆਸਟ੍ਰੇਲੀਆ ਤੋਂ ਸਾਡੇ ਦਰਮਿਆਨ ਪਹੁੰਚੇ ਹੋਏ ਆ।
ਉਧਰ ਸਾਡੇ ਮਾਨਯੋਗ ਮਹਾਨ ਸ਼ਖਸੀਅਤ ਸਰਦਾਰ ਮੇਜਰ ਸਿੰਘ ਜੀ ਭਲੂਰ ਸਾਹਿਬ ਪਹੁੰਚ ਗਏ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀਓ ਆਇਆਂ ਆਖਦੇ ਹਾਂ ਕਿ ਬੜੇ ਇਨਾਮਾਂ ਦੀ ਵੰਡ ਕਰਦੇ ਨੇ, ਬੜੇ ਖਿਡਾਰੀਆਂ ਨੂੰ ਵੀ ਮੋਟਰਸਾਈਕਲ ਵੀ ਦਿੰਦੇ ਨੇ। ਸਰਦਾਰ ਮੇਜਰ ਸਿੰਘ ਜੀ ਭਲੂਰ ਸਾਹਿਬ ਸਾਡੇ ਦਰਮਿਆਨ ਪਹੁੰਚੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਗੜਦੁੰਬਾ ਹਾਂ, ਤੇ ਇਧਰਲੇ ਪਾਸੇ ਬੱਲੇ ਓਏ ਚੋਬਰਾ, ਗੁਰਲਾਲ ਨੂੰ ਲਾਤਾ ਜੱਫਾ। ਇਹ ਜਾਫੀ ਸਾਫੂ ਵਾਲੇ ਪਿੰਡ ਦਾ ਹੈ, ਜ਼ਿਲ੍ਹਾ ਮੋਗਾ ਹੈ ਨੌਜਵਾਨ ਦਾ।
ਗੇਜਾ, ਵਾਹ ਵੀ ਵਾਹ, ਕਮਾਲ ਕਰ ਦਿੱਤੀ ਹੈ ਗੇਜੇ ਨੇ। ਤੇ ਉਧਰਲੇ ਪਾਸੇ ਦੇਖਦੇ ਆ, ਬਹੁਤ ਵਧੀਆ ਹੋਣਹਾਰ ਖਿਡਾਰੀ। ਆਓ ਦੇਖ ਫਿਰ ਪਾਲਾ ਚੱਕਦਾ, ਚੱਕ ਲਿਆ ਗੋਦੀ, ਚੱਲ ਚੱਲ ਗਏ ਝੜਕ ਦੇ ਮੇਲੇ ਤੇ ਮੁੰਡਾ ਤੇਰਾ ਮੈਂ ਚੱਕ ਲੂੰ। ਚੱਕਿਆ ਨੌਜਵਾਨ ਨੇ, ਬਿਹਤਰੀਨ ਜੱਫਾ ਲਾ ਦਿੱਤਾ ਹੈ ਪਾਲਾ। ਇਧਰੋਂ ਲੰਬੜ, ਵਾਹ, ਡੌਲੇ ਤੇ ਸ਼ੇਰ ਦਾ ਟੈਟੂ ਖਣਵਾਇਆ ਹੋਇਆ ਨੌਜਵਾਨ ਦੇ। ਕਹਿੰਦੇ ਕੋਈ ਪਾਟੇ ਉੱਤੇ ਮੋਰਨੀ ਪਵਾਈ ਫਿਰਦਾ, ਕੋਈ ਡੌਲੇ ਉੱਤੇ ਸ਼ੇਰ ਖਣਵਾਈ ਫਿਰਦਾ। ਸੋਹਣੇ ਜਿਹੇ ਚਿਹਰੇ ਫੁੱਲ ਨੇ ਗੁਲਾਬ ਦੇ, ਖੇਡਣੇ ਕਬੱਡੀ ਗੱਭਰੂ ਪੰਜਾਬ ਦੇ, ਖੇਡਣੇ ਕਬੱਡੀ ਗੱਭਰੂ ਪੰਜਾਬ ਦੇ। ਕਿ ਫੁੱਲਾਂ ਵਿੱਚੋਂ ਫੁੱਲ ਜਿਵੇਂ ਹੈ ਗੁਲਾਬ ਦਾ, ਵੱਖਰਾ ਹੀ ਰੂਪ ਮੇਰੇ ਰੰਗਲੇ ਪੰਜਾਬ ਦਾ। ਜਿੱਥੇ ਵਸਦੀਆਂ ਅੱਲ੍ਹੜ ਮੁਟਿਆਰਾਂ ਤੇ ਸ਼ੌਕੀਨ ਗੱਭਰੂ, ਘੁਲਦੇ ਨੇ ਘੋਲਾਂ ਤੇ ਖੇਡਣ ਕਬੱਡੀਆਂ, ਖੇਡ ਖੇਡ ਮੱਲਾਂ ਮਾਰਦੇ ਨੇ ਵੱਡੀਆਂ। ਅੱਜ ਦੇਖਦੇ ਹਾਂ, ਇਸ ਸਮੇਂ ਕਬੱਡੀ ਪੈਂਦੀ ਹੈ, ਦਰਸ਼ਕ ਵੀਰਾਂ ਦਾ ਬੇਸ਼ੁਮਾਰ ਇਕੱਠ। ਇਧਰੋਂ ਸਿੱਖ ਸਰਦਾਰ, ਵਾਹ, ਕੱਛ ਕੰਘਾ ਕਿਰਪਾਨ ਕੜਾ, ਲੱਖਾਂ ਵਿੱਚ ਦਿਸ ਪੈਂਦਾ। ਇੱਕ ਸਿੰਘ ਸਰਦਾਰ ਖੜਾ, ਸਿੰਘ ਸਰਦਾਰ ਦਾ ਜੱਫਾ ਸੀ, ਪਰ ਪੁਆਇੰਟ ਰੇਡਰ ਦੇ ਖਾਤੇ, ਧਨਵੰਤ ਦੇ ਖਾਤੇ, ਸਾਫੂ ਵਾਲੇ ਦੇ ਖਾਤੇ ਜੁੜੇ। ਫੇਰ ਕਬੱਡੀ ਪਾਉਂਦਾ ਹੋਇਆ ਇਹ ਲੰਬੜ, ਇਹ ਹੈ ਲੰਬੜ, ਜ਼ਿਲ੍ਹਾ ਜਲੰਧਰ, ਪਿੰਡ ਜਲਾਲਪੁਰ। ਇੱਕ ਇੱਕ ਰੇਡ ਦਾ ਇਸ਼ਾਰਾ, ਬਹੁਤ ਵਧੀਆ ਮੁਕਾਬਲਾ। ਆ ਸੋਹਣਿਆ, ਜੱਗ ਜਿਉਂਦਿਆਂ ਦੇ ਮੇਲੇ ਹੈ, ਖੇਡਣ ਦੇ ਦਿਨ ਚਾਰ ਦੋਸਤੋ ਖੇਡਣ ਦੇ। ਉਧਰ ਬੜੀਆਂ ਮਹਾਨ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ।